ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਲਓ ਜੀ, ਆਪਾਂ ਅੱਜ ਘਰੋਂ ਨਿਕਲ ਆਏ, ਆਪਾਂ ਚੱਲੇ ਹਾਂ ਭਦੌੜ, ਤੇ ਭਦੌੜ ਚੱਲੇ ਹਾਂ ਆਪਾਂ ਏਜੰਟ ਕੋਲ। ਆਪਾਂ ਆਪਣਾ ਫੋਰਨ ਦਾ ਬਾਹਰ ਦਾ ਕੰਮ ਕਰਵਾ ਰਹੇ ਹਾਂ ਤੇ ਉਹਦੇ ਕਰਕੇ ਪੁੱਛਗਿੱਛ ਕਰਨੀ ਸੀ ਆਪਣੇ ਕੁਛ ਕੁ। ਉਹਦੇ ਸਿਲਸਿਲੇ 'ਚ ਆਪਾਂ ਏਜੰਟ ਕੋਲ ਜਾ ਕੇ ਆ ਰਹੇ ਹਾਂ। ਤੇ ਬਰਨਾਲਾ ਲੰਘ ਆਏ ਆਪਾਂ ਰਸਤੇ ਦੇ ਵਿੱਚ ਆਉਣ। ਆਪਾਂ ਪਹੁੰਚ ਚੱਲੇ ਹਾਂ ਪੱਖੋ ਕੈਂਚੀਆਂ ਕੋਲ। ਏਜੰਟ ਕੋਲ ਹੀ ਜਾਣਾ ਸੀ, ਮੈਂ ਕਿਹਾ ਚਲੋ ਇਹ ਵੀ ਜਾ ਆਈਏ। ਘਰੇ ਅੱਜ ਆਪਾਂ ਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਜਲਦੀ ਜਲਦੀ ਕਾਹਲੀ ਕਾਹਲੀ 'ਚ ਆਪਾਂ ਨਿਕਲ ਆਏ। ਹੁਣ ਆਪਾਂ ਨਿਕਲੇ ਹੋਏ ਹਾਂ ਭਦੌੜ ਨੂੰ। ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਵੀ, ਏਜੰਟ ਕੋਲੇ ਆਪਾਂ ਜਾ ਆਏ ਸੀ, ਆਪਣੇ ਵਾਲੇ ਕੋਲੇ ਮਿਲ ਆਏ ਉਹਨਾਂ ਨੂੰ। ਤੇ ਹੁਣ ਆਪਾਂ ਪਹੁੰਚ ਗਏ ਹਾਂ ਪਟਿਆਲੇ। ਅੱਜ ਆਪਾਂ ਨੇ ਬਾਹਰ ਦੇ ਕੰਮ ਹੀ ਕਰਨੇ ਸੀ ਜਿਹੜੇ ਰਹਿੰਦੇ ਸੀ ਆਪਣੇ। ਤੇ ਪਟਿਆਲੇ ਪਹੁੰਚ ਚੱਲੇ ਹਾਂ ਆਪਾਂ। ਆਪਾਂ ਜਾ ਰਹੇ ਹਾਂ ਹੁਣ ਸਿੱਧਾ ਚੰਡੀਗੜ੍ਹ ਨੂੰ। ਉੱਥੋਂ ਕਿਸੇ ਤੋਂ ਥੋੜ੍ਹੀ ਬਹੁਤੀ ਇੱਕ ਤਾਂ ਪੇਮੈਂਟ ਫੜਨੀ ਸੀ ਆਪਾਂ ਨੇ, ਤੇ ਥੋੜ੍ਹੇ ਛੋਟੇ ਮੋਟੇ ਜਿਹੇ ਇੱਕ ਦੋ ਕੰਮ ਹੋਰ ਸੀ ਆਪਾਂ ਨੂੰ। ਮੈਂ ਕਿਹਾ ਚਲੋ ਲੱਗਦੇ ਹੱਥ ਨਿਬੇੜ ਦਈਏ ਤੇ ਇੱਧਰਲੇ ਕੰਮ ਕੰਪਲੀਟ ਹੋ ਜਾਣ, ਆਪਣੀ ਫਾਈਲ ਅਪਲਾਈ ਹੁੰਦੀ ਹੋ ਜੇ, ਫਿਰ ਦੇਖਦੇ ਹਾਂ। ਲੋ ਵੀ, ਰਾਜਪੁਰੇ ਪਹੁੰਚ ਗਏ ਹਾਂ। ਪਟਿਆਲੇ ਤੋਂ ਜਦੋਂ ਆਪਾਂ ਰਾਜਪੁਰੇ ਨੂੰ ਮੁੜ ਕੇ ਓਵਰਫਲਾਈ ਕੋਲੋਂ ਮੋੜ ਚੜ੍ਹਦੇ ਹਾਂ, ਇੱਥੇ ਜਾਮ ਰਹਿੰਦਾ ਹੀ ਰਹਿੰਦਾ। ਜਾਮ ਬਹੁਤ ਲੱਗਣ ਲੱਗ ਗਿਆ ਇੱਥੇ। ਲੋ ਵੀ, ਆਪਾਂ ਖਰੜ ਆ ਗਏ ਹਾਂ, ਖਰੜ ਪਹੁੰਚ ਗਏ। 20 ਕਿਲੋਮੀਟਰ ਇੱਥੋਂ ਚੰਡੀਗੜ੍ਹ ਰਹਿ ਜਾਂਦਾ ਹੈਗਾ।
ਲਓ ਜੀ, ਕੰਮ ਆਪਣਾ ਹੋ ਗਿਆ, ਚੰਡੀਗੜ੍ਹ ਪਹੁੰਚੇ ਹੋਏ ਆ। ਕਤਾਲੀ ਦੀ ਮਾਰਕੀਟ ਦੇ ਵਿੱਚ ਆ, ਦਿਖਾਉਣੇ ਆ ਤੁਹਾਨੂੰ। ਇਹ ਸਾਰੀ ਇੱਥੋਂ ਦੀ ਮਾਰਕੀਟ ਆ ਕਤਾਲੀ ਦੀ।
ਚਲੋ ਕੋਈ ਨਾ, ਦਵਾਈ ਦਵੂਈ ਵਧੀਆ ਲੈ ਲਓ ਤੁਸੀਂ। ਮੰਮੀ, ਮੰਮੀ ਸਤਿ ਸ਼੍ਰੀ ਅਕਾਲ। ਹਾਂ ਹਾਂ, ਵਧੀਆ, ਤੁਸੀਂ ਦੱਸੋ ਠੀਕ ਹੋ? ਹਾਂ, ਰੋਟੀ ਖਾ ਲਈ, ਮੈਂ ਦੇਣ ਆਈ ਸੀ।
ਲੋ ਵੀ ਆਪਾਂ ਚੰਡੀਗੜ੍ਹ ਤੋਂ ਵਾਪਸ ਚੱਲੇ ਆ। ਇਹ ਪਹਿਲਾ ਟੋਲ ਪਲਾਜ਼ਾ ਇੱਥੇ ਅਜੀਜ਼ਪੁਰ ਦਾ ਟੋਲ ਪਲਾਜ਼ਾ ਇਹ ਪਹਿਲਾ। ਚਲੋ ਵੀ ਸੱਤ ਬੀੜ ਲੰਘ ਆਏ ਆਪਾਂ, ਰਾਜਪੁਰੇ ਪਹੁੰਚਣ ਵਾਲੇ ਆ। ਹਨੇਰਾ ਹੀ ਹੋ ਜਾਊਗਾ ਅੱਜ ਤਾਂ, ਫੇਰ ਆਪਾਂ ਨੂੰ 2-2:30 ਵੱਜ ਜਾਣਗੇ ਘਰੇ ਜਾਂਦਿਆਂ ਨੂੰ। 11 ਵੱਜ ਕੇ 3 ਮਿੰਟ ਹੋ ਗਏ ਆ। ਚਲੋ ਅੱਗੇ ਮਿਲਦੇ ਹਾਂ ਚੱਲ ਕੇ। ਲੋ ਵੀ ਮੋਲਵਾਲ ਆ ਗਏ ਆਪਾਂ। 1 ਵੱਜ ਕੇ 26 ਮਿੰਟ ਹੋ ਗਿਆ ਰਾਤ ਦੇ। ਆਪਾਂ ਚੱਲੇ ਸੀ 10:30 ਵਜੇ ਚੰਡੀਗੜ੍ਹ ਤੋਂ। ਲੈ, ਲੈ, ਲੈ। ਬਹਿ ਜਾ, ਬਹਿ ਜਾ, ਤੇਰਾ ਦਾਲ ਭੁਜੀਆ ਬਣ ਜੂ।
ਮੁਲਵਾਲ ਆ ਗਏ ਹਾਂ। 6-7 ਕਿਲੋਮੀਟਰ ਇੱਥੋਂ ਪਿੰਡ ਆਪਣਾ। 1:30 ਵਜੇ ਚੱਲਿਆ ਰਾਤ ਦਾ। ਪਿੰਡਾਂ 'ਚ ਜਮਾਂ ਐਨ ਸੁੰਨ ਸਰੈਣ ਪਈ ਆ। ਲਓ ਜੀ, ਆਪਾਂ ਪਹੁੰਚ ਗਏ ਫਾਈਨਲੀ ਆਪਣੇ ਪਿੰਡ। ਪਿੰਡ ਆ ਗਏ ਆ। ਹਨੇਰਾ ਤਾਂ ਹੋ ਗਿਆ ਰਾਤ। 1:35 ਹੋ ਗਏ ਪੂਰੇ। 3 ਘੰਟੇ ਲੱਗ ਗਏ ਚੰਡੀਗੜ੍ਹ ਤੋਂ ਆਪਾਂ ਨੂੰ ਇੱਥੇ ਆਉਣ ਲਈ, ਪਿੰਡ ਤੱਕ ਪਹੁੰਚਣ ਲਈ। ਹੈਗਾ 2.5-3 ਘੰਟਿਆਂ ਦਾ ਸਫ਼ਰ। ਦਿਨ ਦੇ ਵਿੱਚ ਤਾਂ ਟ੍ਰੈਫਿਕ ਕਰਕੇ ਵੱਧ ਹੀ ਲੱਗ ਜਾਂਦੇ ਨੇ। ਹੁਣ ਆਪਾਂ ਨੂੰ ਪੂਰੇ 3 ਘੰਟਿਆਂ ਵਾਂਗੂ ਲੱਗ ਗਿਆ ਪਿੰਡ ਪਹੁੰਚਣ ਨੂੰ। ਬਸ ਕੰਮ ਹੀ ਇਹੋ ਜਿਹਾ ਸੀ ਕੋਈ ਜਿਹੜਾ ਆਪਾਂ ਨੂੰ ਸ਼ਾਮ ਨੂੰ ਨਿਕਲਣਾ ਪੈ ਗਿਆ ਅਤੇ ਰਾਤ ਦਾ 1:30 ਵੱਜ ਗਿਆ, 1:40 ਹੋ ਰਹੇ ਨੇ ਅਤੇ ਆਪਾਂ ਘਰ ਪਹੁੰਚ ਗਏ ਹੁਣ। ਲਓ ਵੀ ਆ ਗਿਆ ਘਰ ਆਪਣਾ। ਫੋਨ ਕਰਤਾ ਸੀ ਜਗਤਾਰ ਨੂੰ, ਮੈਂ ਕਿਹਾ ਬਾਹਰ ਖੋਲ੍ਹ ਦੇ। ਲਓ ਵੀ ਚਲੋ ਵੀ ਪਹੁੰਚ ਗਏ ਘਰੇ ਆਪਾਂ ਹੁਣ। 1:38 ਹੋ ਗਿਆ ਪੂਰੇ ਸਹੀ, ਆਪਾਂ 1:38 ਤੇ ਘਰੇ ਪਹੁੰਚੇ ਹਾਂ ਰਾਤ ਦੇ। ਤੇ ਠੀਕ ਹੈ ਜੀ, ਅੱਜ ਦਾ ਆਪਣਾ ਵੀਡੀਓ ਬਲੌਗ ਇੱਥੇ ਤੱਕ ਸੀ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਵੀ ਜਿਹੜੇ ਵੀਰ ਭੈਣ ਭਾਈ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਜੀ, ਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਨਵੀਂ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਧੰਨਵਾਦ ਜੀ।